ਅਸੀਂ ਇਹ ਗੱਲ ਚੇਤੇ ਰੱਖਦੇ ਹਾਂ ਕਿ ਸਤਿਗੁਰ ਕੀ ਸੇਵਾ ਸਫਲ ਹੈ, ਪਰ ਇਸ ਤੋਂ ਅਗਲੀ ਪੰਕਤੀ ਕੀ ਆ ਕਿ ਜੇ ਕੋ ਕਰੈ ਚਿਤ ਲਾਏ। ਸਤਿਗੁਰੂ ਦੀ ਸੇਵਾ ਕੀਤੀ ਤਾਂ ਹੀ ਸਫਲੀ ਆ, ਜੇਕਰ ਤਨ ਮਨ ਧਨ ਲਾ ਕੇ ਸੇਵਾ ਕੀਤੀ ਜਾਵੇ। ਪਰ ਮਾਫ ਕਰਨਾ, ਹਾਲਾਤ ਸਾਡੇ ਕੀ ਹੋ ਰਹੇ ਹੁੰਦੇ ਨੇ। ਦਸ ਬੀਬੀਆਂ ਇਕੱਠੀਆਂ ਹੋ ਕੇ ਗੁਰਦੁਆਰੇ ਗਈਆਂ, ਗੁਰਦੁਆਰੇ ਜਾ ਕੇ ਉਹ ਲੋਹ ਦੇ ਪ੍ਰਸ਼ਾਦੇ ਪਕਾਉਣ ਦੀ ਸੇਵਾ ਕਰ ਰਹੀਆਂ ਵਾ। ਹੁਣ ਮਾਫ ਕਰਨਾ, ਜਾਣਾ ਸੇਵਾ ਦੇ ਬਹਾਨੇ ਆ ਤੇ ਉੱਥੇ ਜਾ ਕੇ ਚੁਗਲੀਆਂ ਲੋਹ ਤੇ, ਤੇਰੀ ਨੂੰਹ ਕਿੱਦਾਂ ਦੀ ਆ, ਮੇਰੀ ਠੀਕ ਆ, ਤੇਰੀ ਕਿੱਦਾਂ ਦੀ ਆ, ਮੇਰੀ ਇੱਦਾਂ ਦੀ ਆ। ਪੁੱਛੋ ਵੀ ਸੇਵਾ ਹੋ ਰਹੀ ਏ। ਅੱਜ ਕਈ ਵਾਰੀ ਇੱਦਾਂ ਮਹਿਸੂਸ ਹੁੰਦਾ ਵਾ ਕਿ ਜਿਵੇਂ ਅੱਜ ਗੁਰਦੁਆਰਾ ਇੱਕ ਬੈਠਣ ਦੀ ਜਗ੍ਹਾ ਬਣਾ ਲਿਆ ਆਪਾਂ, ਵੀ ਉਸ ਜਗ੍ਹਾ ਤੇ ਬੈਠ ਕੇ ਚੁਗਲੀ ਨਿੰਦਿਆ ਕੀਤੀ ਜਾਵੇ, ਜਿਵੇਂ ਵਿਆਹਾਂ ਸ਼ਾਦੀਆਂ ਦੇ ਵਿੱਚ ਹੁੰਦਾ ਨਾ ਪ੍ਰੋਗਰਾਮਾਂ ਦੇ ਵਿੱਚ, ਕਿ ਇੱਕ ਬਹਾਨਾ ਹੀ ਉਹ ਹੁੰਦਾ ਵੀ ਹਾਂ ਇਸ ਬਹਾਨੇ ਦੇ ਨਾਲ ਸਾਰੇ ਰਿਸ਼ਤੇਦਾਰ ਇਕੱਠੇ ਹੋਣਗੇ, ਸਾਰੇ ਸਾਕ ਸੰਬੰਧੀ ਇਕੱਠੇ ਹੋਣਗੇ। ਮਾਫ ਕਰਨਾ, ਦਿਨ ਤਿਉਹਾਰ ਆਪਾਂ ਉੱਦਾਂ ਬਣਾਤੇ ਆ ਕਿ ਦਸ ਜਾਣੇ ਉੱਥੇ ਆਪਾਂ ਇਕੱਠੇ ਹੋਵਾਂਗੇ, ਉੱਥੇ ਇਕੱਠੇ ਹੋ ਕੇ ਤੇਰੀ ਨੂੰਹ ਕਿੱਦਾਂ ਦੀ, ਮੇਰੀ ਇੱਦਾਂ ਦੀ ਆ, ਤੇਰੀ ਕਿੱਦਾਂ ਦੀ, ਮੇਰੀ ਇੱਦਾਂ ਦੀ ਆ। ਭਾਈ ਹੱਥ ਜੋੜ ਕੇ ਬੇਨਤੀ ਕਰਾਂਗਾ, ਤੁਸੀਂ ਸੇਵਾ ਕਰੋ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਤੁਸੀਂ ਸੇਵਾ ਨਾ ਕਰੋ, ਸੇਵਾ ਕਰੋ, ਪਰ ਕੇਵਲ ਸਾਡੇ ਮੂੰਹ ਦੇ ਵਿੱਚ ਬਾਣੀ ਹੋਵੇ, ਸਾਡੇ ਮੂੰਹ ਦੇ ਵਿੱਚ ਸਤਿਨਾਮ ਵਾਹਿਗੁਰੂ ਦਾ ਜਾਪ ਹੋਵੇ, ਸਾਡੇ ਮੂੰਹ ਦੇ ਵਿੱਚ ਨਿਤਨੇਮ ਹੋਵੇ। ਤੁਸੀਂ ਗੁਰਦੁਆਰੇ ਜਾਓ, ਜਾ ਕੇ ਸੇਵਾ ਕਰੋ, ਪਰ ਮਾਫ ਕਰਨਾ, ਸਾਡੀ ਲੜਾਈ ਗੁਰਦੁਆਰੇ ਦੇ ਵਿੱਚ ਬੇਸਮੈਂਟ 'ਚ ਗੱਡੀ ਲਾਉਣ ਤੋਂ ਸਾਡੀ ਲੜਾਈ ਸ਼ੁਰੂ ਹੋ ਜਾਂਦੀ ਹੈ। ਗੁਰਦੁਆਰੇ ਦੇ ਵਿੱਚ ਗੱਡੀ ਗਈ ਤੇ ਜਾਂਦਿਆਂ ਸੇਵਾਦਾਰ ਨਾਲ ਲੜ ਪੈਣਾ ਵਾ ਤੇ ਇੱਥੇ ਮੇਰੀ ਗੱਡੀ ਲੱਗਦੀ ਆ, ਅੱਜ ਤੂੰ ਗੱਡੀ ਕਿਸੇ ਹੋਰ ਦੀ ਕਿੱਦਾਂ ਲਵਾਤੀ ਬਈ। ਮੈਂ ਇੱਕ ਬੇਨਤੀ ਕਰਾਂ, ਗੱਡੀ ਲਾਉਣ ਨੂੰ ਹੋਰ ਵੀ ਬਹੁਤ ਜਗ੍ਹਾ ਵਾ, ਸਾਰੀ ਬੇਸਮੈਂਟ ਖਾਲੀ ਪਈ, ਉੱਥੇ ਗੱਡੀ ਲਾਤੀ ਜਿੱਥੇ ਆਪਦੀ ਇਹਦੀ ਲੱਗਦੀ ਸੀ, ਤੇ ਉੱਦਾਂ ਜਾ ਕੇ ਲੜਾਈ ਕੀਤੀ ਸੇਵਾਦਾਰ ਨਾਲ। ਅੱਗੇ ਜਾ ਕੇ ਸੇਵਾ ਕੀਤੀ, ਪ੍ਰਵਾਨ ਨਹੀਂ ਫਿਰ ਇੱਦਾਂ ਪੈਂਦੀ। ਹੁਣ ਜਾ ਕੇ ਇੱਕ ਸਾਡੀ ਹੋਰ ਜਿੱਦ ਹੁੰਦੀ ਗੁਰਦੁਆਰੇ ਕਿ ਜਿੱਥੇ ਮੈਂ ਸੇਵਾ ਕਰਦਾ ਵਾਂ ਉੱਥੇ ਜਾ ਕੇ ਮੈਨੂੰ ਹੋਰ ਕੋਈ ਬੰਦਾ ਸੇਵਾ ਤੇ ਨਹੀਂ ਦਿਖਣਾ ਚਾਹੀਦਾ। ਬਹੁਤੇ ਲੋਕ ਮੈਂ ਐਸੇ ਵੀ ਵੇਖੇ ਆ, ਆਪ ਸੇਵਾ ਕਰ ਰਹੇ ਆ, ਸਾਹਮਣੇ ਕੋਈ ਉਹਦਾ ਵੈਰੀ ਆ ਗਿਆ, ਕੋਈ ਸ਼ਰੀਕੇ ਵਾਲਾ ਆ ਗਿਆ ਸੇਵਾ ਕਰਨ, ਤੇ ਵੇਖ ਕੇ ਆਪਣੇ ਅੰਦਰ ਉਹਦਾ ਬੰਦੇ ਦਾ ਤਨ ਸੇਵਾ ਕਰ ਰਿਹਾ ਵਾ, ਪਰ ਉਹਦੇ ਬੰਦੇ ਦਾ ਮਨ ਅੰਦਰੇ ਅੰਦਰ ਜੈਲਸੀ ਕਰ ਰਿਹਾ ਵਾ। ਮੈਂ ਬੇਨਤੀ ਕਰਾਂ, ਐਸੀ ਸੇਵਾ ਗੁਰੂ ਪ੍ਰਵਾਨ ਨਹੀਂ ਕਰਦਾ।
ਇੱਕ ਪਿੰਡ ਆਪ ਦੇਖੀ ਮੈਂ ਇਹ ਚੀਜ਼ ਵੇਖੀ ਆ, ਡੇਲੀ ਬੀਬੀਆਂ ਬੈਠ ਕੇ ਤੇ ਪਿੰਡ ਦੇ ਵਿੱਚ ਬਾਣੀ ਪੜ੍ਹਦੀਆਂ ਸੀ, ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਸੀ। ਤੇ ਇੱਕ ਦਿਨ ਇੱਕ ਬੀਬੀ ਲੇਟ ਹੋ ਗਈ ਕਿਤੇ, ਉੱਧਰ ਵੇਖਿਆ ਤੇ ਸੁਖਮਨੀ ਸਾਹਿਬ ਦਾ ਭੋਗ ਪੈਣ ਵਾਲਾ ਸੀ। ਇੱਕ ਬੀਬੀ ਲੇਟ ਹੋ ਗਈ, ਸੁਖਮਨੀ ਸਾਹਿਬ ਦਾ ਭੋਗ ਪੈਣ ਵਾਲਾ ਸੀ। ਹੁਣ ਬੀਬੀ ਨੇ ਇਹ ਸੋਚਿਆ ਕਿ ਮੈਂ ਲੇਟ ਹੋਣ ਵਾਲੀ ਤਾਂ ਹੋ ਹੀ ਗਈ ਹਾਂ, ਤੇ ਉਹ ਕਹਿੰਦੀ ਮੈਂ ਹੁਣ ਜਾ ਕੇ ਸੁਖਮਨੀ ਸਾਹਿਬ ਅੱਧ 'ਚੋਂ ਜਾ ਕੇ ਮੈਂ ਕੀ ਸ਼ੁਰੂ ਕਰਨਾ ਵਾ। ਚਲੋ ਬੀਬੀ ਆਰਾਮ ਨਾਲ ਤਿਆਰ ਹੋ ਗਈ। ਉਹਨੇ ਜਾਣ ਲੱਗਿਆ ਸੋਚਿਆ ਕਿ ਮੈਂ ਚਾਹ ਬਣਾ ਕੇ ਲੈ ਜਾਵਾਂ। ਚਲੋ ਉਹਨੇ ਚਾਹ ਬਣਾਈ, ਥਰਮੋਸ਼ ਦੇ ਵਿੱਚ ਪਾਈ, ਨਾਲ ਬਿਸਕੁਟ ਰੱਖ ਲਏ, ਨਾਲ ਮੱਠੀਆਂ ਰੱਖ ਲਈਆਂ, ਗੁਰਦੁਆਰੇ ਲੈ ਗਈ। ਹੁਣ ਬਾਕੀ ਦੀਆਂ ਬੀਬੀਆਂ ਬਾਹਰ ਆਈਆਂ, ਬਾਹਰ ਆ ਕੇ ਜੋ ਬੈਠੇ ਸਾਰੇ ਜਣੇ, ਤੇ ਉਹ ਬੀਬੀਆਂ ਨੇ ਉਹ ਬੀਬੀ ਨੇ ਕਿਹਾ ਵੀ ਆਜੋ ਚਾਹ ਪੀਓ। ਸਾਰੀਆਂ ਬੀਬੀਆਂ ਆ ਗਈਆਂ, ਚਾਹ ਪੀਣ ਲੱਗ ਪਈਆਂ। ਹੁਣ ਉਹਦੇ ਵਿੱਚੋਂ ਵੀ ਕਈ ਨੁਕਸ ਕੱਢਤੇ। ਕੋਈ ਆਖੇ ਚਾਹ ਮਿੱਠੀ ਆ, ਕੋਈ ਆਖੇ ਚਾਹ ਫਿੱਕੀ ਆ, ਕੋਈ ਆਖੇ ਮਸਾਲਾ ਨਹੀਂ ਪਾਇਆ, ਤੇ ਕੋਈ ਉਹਨਾਂ ਦੇ ਵਿੱਚੋਂ ਕਹਿ ਦੇਵੇ ਕਿ ਜੇਕਰ ਇਹਦੇ ਵੰਡੇ ਚਾਹ ਮੈਂ ਬਣਾ ਕੇ ਲਿਆਂਦੀ ਹੁੰਦੀ ਤਾਂ ਮੈਂ ਮਹਿੰਗੇ ਤੋਂ ਮਹਿੰਗਾ ਮਸਾਲਾ ਪਾ ਕੇ ਲਿਆਉਣਾ ਸੀ। ਆਪਦੇ ਅੱਖੀਂ ਵੇਖੀ ਦੀ ਗੱਲ ਆ ਮੇਰੇ। ਹੁਣ ਗੁਰੂ ਪਿਆਰੇ ਸੋਚੋ ਇੱਕ ਵਾਰ ਕਿ ਐਸੀ ਸੇਵਾ ਗੁਰੂ ਸਾਹਿਬ ਪ੍ਰਵਾਨ ਕਰਨਗੇ ਸਾਡੀ? ਮੈਂ ਇਹ ਨਹੀਂ ਕਹਿੰਦਾ ਸੇਵਾ ਨਾ ਕਰੋ, ਪਰ ਇੱਕ ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਜਿਸ ਦਿਨ ਤੁਹਾਡੇ ਤੋਂ ਜ਼ਿਆਦਾ ਸ਼ਰਧਾ ਰੱਖਣ ਵਾਲਾ ਬੰਦਾ ਗੁਰਦੁਆਰੇ ਰੋ ਕੇ ਚਲ ਗਿਆ, ਤੁਸੀਂ ਆਪਣੀ ਸੇਵਾ ਪਿੱਛੇ ਕਿਸੇ ਨਾਲ ਦੂਜੇ ਨਾਲ ਲੜੇ, ਤੇ ਮੈਂ ਬੇਨਤੀ ਕਰਦਾ ਹੁੰਦਾ ਜਿਸ ਦਿਨ ਤੁਹਾਡੇ ਤੋਂ ਜ਼ਿਆਦਾ ਸ਼ਰਧਾ ਰੱਖਣ ਵਾਲਾ ਬੰਦਾ ਗੁਰਦੁਆਰੇ ਤੋਂ ਰੋ ਕੇ ਗਿਆ ਤੇ ਜ਼ਿੰਮੇਵਾਰ ਉਹਦੇ ਤੁਸੀਂ ਹੋਵੋਗੇ। ਫਿਰ ਕੋਈ ਬੰਦਾ ਸੇਵਾ ਕਰਨ ਆਇਆ ਵਾ, ਉਹਨੂੰ ਉਹਦਾ ਹਿੱਸਾ ਦੇ ਦਿਓ ਕਿ ਇੰਨੀ ਕੁ ਸੇਵਾ ਚੱਲ ਆਹ ਸਾਰੀ ਸੇਵਾ ਮੈਂ ਕਰਨੀ ਸੀ, ਇੰਨੀ ਕੁ ਤੂੰ ਕਰ ਲੈ, ਇੰਨੀ ਕੁ ਮੈਂ ਕਰ ਲੈਂਦਾ ਵਾ। ਤੇ ਪਰ ਜੇ ਅੰਦਰ ਜੈਲਸੀ ਤਾਂ ਵੀ ਰਹੀ ਤੇ ਫੇਰ ਵੀ ਸੇਵਾ ਗੁਰੂ ਪ੍ਰਵਾਨ ਨਹੀਂ ਕਰਦਾ। ਤੁਸੀਂ ਗਏ ਗੁਰਦੁਆਰੇ, ਜਾਂਦਿਆਂ ਸੇਵਾਦਾਰ ਦੇ ਟੁੱਟ ਕੇ ਗਲ ਪੈ ਗਏ, ਤੇ ਫੇਰ ਮਾਫ ਕਰਨਾ ਜੀ, ਜਿਹੜਾ ਤੁਸੀਂ ਘਰੋਂ ਤੇਲ ਫੂਕ ਕੇ ਗੱਡੀ ਦੇ ਵਿੱਚ ਆਏ ਵੀ ਨਾ, ਉਹ ਤੁਹਾਡਾ ਤੇਲ ਫੂਕਿਆ ਵੀ ਕਿਸੇ ਕੰਮ ਨਹੀਂ। ਜਿਹੜੇ ਤੁਸੀਂ ਦਸ ਰੁਪਈਏ ਰਾਗੀਆਂ ਦੇ ਵਾਜੇ ਤੇ ਰੱਖ ਆਏ ਆ, ਜਿਹੜੇ ਤੁਸੀਂ ਦਸ ਗੋਲਕ ਦੇ ਵਿੱਚ ਪਾਤੇ ਹੋ, ਜੇ ਤੁਸੀਂ ਸੇਵਾ ਤੋਂ ਆ ਕੇ ਲੜ ਪਏ, ਜੇ ਤੁਸੀਂ ਉੱਥੋਂ ਦੇ ਪ੍ਰਬੰਧਕ ਨਾਲ ਕੋਈ ਸੇਵਾਦਾਰ ਨਾਲ ਲੜ ਪਏ, ਗ੍ਰੰਥੀ ਦੇ ਜਾ ਕੇ ਗਲ ਪੈ ਗਏ, ਤੇ ਤੁਹਾਡੇ ਉਹ ਦਸ ਵੀਹ ਰੁਪਈਏ ਵੀ ਕਿਸੇ ਕੰਮ ਨਹੀਂ। ਤੁਹਾਡਾ ਗੱਡੀ ਦੇ ਵਿੱਚ ਤੇਲ ਫੂਕ ਕੇ ਆਇਆ ਵੀ ਕਿਸੇ ਕੰਮ ਨਹੀਂ। ਕਿਉਂ ਕੰਮ ਨਹੀਂ? ਕਿਉਂਕਿ ਤੁਹਾਡਾ ਗੁਰੂ ਨੇ ਪ੍ਰਵਾਨ ਨਹੀਂ ਕਰਨਾ।